ਦੇਖੋ ਜੀ, ਮਨਵੀਰ ਵੀ ਹੁਣ ਨਹਾ ਧੋ ਕੇ ਸੌਂ ਗਈ ਹੈ। ਬੱਲੇ ਬੱਲੇ, ਗੰਦਲਾਂ ਮੋਟੀਆਂ ਮੋਟੀਆਂ ਗੰਦਲਾਂ ਹੋਇਆ। ਆਹ ਦੇਖੋ ਜੀ, ਥੋੜਾ ਕੁਤਰ ਲਿਆ ਵਾ। ਆਹ ਤੜਕਾ ਲੱਗ ਗਿਆ ਜੀ ਸਾਗ ਨੂੰ। ਚਾਵਾਂ ਦੇ ਗਲਾਸ ਭਰ ਲਏ ਅਸੀਂ ਤੇ ਚਾਵਾਂ ਪੀਵਾਂਗੇ ਆਪਾਂ। ਦੀ ਇਹ ਟੋਪੀ ਲੈ ਕੇ ਆਂਦੀ ਆ।
ਗਿਫਟ ਮਿਲੀ ਆ ਜੀ।
ਅੱਛਾ। Hello dosto, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਹਾਂਜੀ ਦੋਸਤੋ, ਆਖਿਰ ਸਾਨੂੰ ਹੁਣ ਨਸੀਬ ਹੋ ਜਾਏਗਾ ਸਾਗ। ਬੇਸ਼ੱਕ ਸਾਨੂੰ ਲੋਹੜੀ ਤੋਂ ਬਾਅਦ ਹੀ ਸਾਗ ਮਿਲਣ ਲੱਗਾ ਆ। ਚਲੋ ਸ਼ੁਕਰ ਹੈ ਜੀ। ਪਤਾ ਕੀ ਗੱਲ, ਟਾਈਮ ਨਹੀਂ ਲੱਗਦਾ, ਟਾਈਮ ਦੀ ਸਾਰੀ ਗੱਲ ਹੈ, ਟਾਈਮ ਨਹੀਂ ਮਿਲਦਾ ਹੈਗਾ। ਸਾਡੀ ਮਨਵੀਰ ਸਾਨੂੰ ਇਹ ਰੋ ਰੋ ਕੇ, ਰੋ ਰੋ ਕੇ, ਰੋ ਰੋ ਕੇ ਬਸ ਬੁਰਾ ਹਾਲ ਕਰ ਲੈਂਦੀ, ਸਾਨੂੰ ਚੱਕਣਾ ਪੈਂਦਾ ਬਾਰ ਬਾਰ ਜੀ। ਆਹ ਦੇਖੋ ਜੀ, ਹੁਣ ਇੱਧਰ ਦੇਖੋ ਜੀ, ਮੰਮੀ ਹੁਣ ਸਾਗ ਦੀ ਤਿਆਰੀ ਕਰਨ ਵਾਸਤੇ, ਤੇ ਪਹਿਲਾਂ ਮੰਮੀ ਨੇ ਪਾਲਕ ਵੱਢਣੀ ਸ਼ੁਰੂ ਕਰ ਦਿੱਤੀ ਹੋਈ ਆ। ਆਹ ਦੇਖੋ, ਥੋੜ੍ਹੀ ਵੱਢ ਲਈ ਪਾਲਕ ਇੱਥੋਂ। ਆਹ ਦੇਖੋ, ਇੱਥੋਂ ਹੀ ਸਾਡੀ ਪਾਲਕ ਲੱਗੀ ਸੀਗੀ ਤੇ ਉਹ ਦੇਖੋ ਅੱਗੇ ਵੀ ਸਾਡੀ ਪਾਲਕ ਲੱਗੀ। ਦੇਖੋ ਪਾਲਕ ਦੇ ਪੱਤੇ ਬਹੁਤ ਵੱਡੇ ਵੱਡੇ ਲੱਗੇ ਆ ਤੇ ਪਾਲਕ ਸਾਡੀ ਹੋਈ ਪਈ ਸੀ। ਸਾਗ ਵੀ ਕਹਿੰਦਾ ਮੈਨੂੰ ਵੱਢ ਲਓ, ਵੱਢ ਲਓ, ਵੱਢ ਲਓ, ਪਰ ਕੀ ਕਰੀਏ, ਸਾਨੂੰ ਟਾਈਮ ਨਹੀਂ ਮਿਲਦਾ ਪਿਆ ਸੀਗਾ। ਸਾਗ ਅਸੀਂ ਵੱਢ ਕੇ ਰੱਖ ਲਵਾਂਗੇ, ਫਿਰ ਹੌਲੀ ਹੌਲੀ ਸਫਾਈ ਸਫੂਈ ਕਰਕੇ ਅਸੀਂ ਫਿਰ ਚੜਨ। ਚੁੱਪ ਕਰ, ਮੈਨੂੰ ਗੱਲ ਤਾਂ ਕਰ ਲੈਣ ਦੇ। ਤੂੰ ਮੈਨੂੰ ਗੱਲ ਵੀ ਨਹੀਂ ਕਰਨ ਦਿੰਦੀ ਹੈਂ। ਤੂੰ ਵਲੋਗ ਹੀ ਬਣਾਉਣੀ ਪਈ ਆਂ, ਸਾਨੂੰ ਗੱਲ ਵੀ ਨਹੀਂ ਕਰਨ ਦਿੰਦੀ। ਅੰਗਾ ਅੰਗਾ ਅੰਗਾ, ਧੁੱਪ ਲੱਗਦੀ, ਧੁੱਪ ਲੱਗਦੀ ਆ? ਹੈਂ, ਧੁੱਪ ਲੱਗਦੀ ਤੈਨੂੰ? ਆਹ ਦੇਖੋ ਸਾਡੀ ਰੋਂਦੜ ਕੁੜੀ ਛਾਵੇਂ ਲੈ ਕੇ ਚੁੱਪ ਕਰ ਗਈ ਹੁਣ। ਆਹ ਦੇਖੋ ਜੀ, ਮੈਂ ਤਾਂ ਕਮਰੇ ਦੇ ਵਿੱਚ ਹੈਗੀ ਆ ਕਿਉਂਕਿ ਮਨਵੀਰ ਮੇਰੇ ਨਾਲ ਸੀਗੀ ਤੇ ਪਿੱਛੇ ਜਾ ਨਹੀਂ ਸਕੀ। ਦੇਖੋ ਪਿੱਛੇ ਦੇਖੋ ਸਾਗ ਸਾਡਾ, ਬੱਲੇ ਬੱਲੇ ਬੱਲੇ, ਤਗੜਾ ਤਗੜਾ ਸਾਗ ਹੋਇਆ। ਇੰਨਾ ਸਾਗ ਬਣਿਆ ਨਹੀਂ ਨਾ ਆਪਣਾ, ਇਸ ਕਰਕੇ ਨਾ। ਦੇਖੋ ਜੀ, ਲੋਹੜੀ ਤੋਂ ਬਾਅਦ ਸਾਡਾ ਬਣਨ ਲੱਗਾ ਸਾਗ। ਤੇ ਹਾਂ ਦੇਖੋ ਜੀ, ਸਪੈਸ਼ਲ ਸਾਡਾ ਸਾਗ ਵਧੀਆ, ਘਰ ਦੀ ਸਰੋਂ ਬੀਜੀ ਹੋਈ ਆ ਤੇ ਲਹਿਰਾਂ ਵਹਿਰਾਂ ਲੱਗੀਆਂ ਪਈਆਂ। ਉਹ ਪਰੇ ਤੱਕ ਹੈ, ਮੇਰਾ ਕੈਮਰਾ ਪੂਰਾ ਜਾ ਨਹੀਂ ਰਿਹਾ ਹੈਗਾ। ਤੇ ਇੱਧਰ ਦੇਖੋ, ਇੱਧਰ ਵੀ ਤੇ ਇੱਧਰ ਵੀ ਦੇਖੋ, ਸਾਗ ਹੀ ਸਾਗ ਹੋਇਆ ਪਿਆ ਅੱਜ ਤਾਂ। ਦੇਖੋ ਜੀ ਸਾਗ ਵੇਖੋ ਸਾਡਾ, ਬੱਲੇ ਬੱਲੇ, ਗੰਦਲਾਂ ਮੋਟੀਆਂ ਮੋਟੀਆਂ ਗੰਦਲਾਂ ਹੋਇਆ ਸਾਗ ਸਾਡਾ। ਉਹ ਤੱਕ ਫੈਲੀਆਂ ਹੋਈਆਂ ਜੜ੍ਹਾਂ ਇਹਦੀਆਂ, ਪੂਰਾ ਫੈਲ ਹੀ ਗਿਆ ਉਹ ਤੱਕ, ਹਨਾ। ਦੇਖੋ ਜੀ, ਮੈਂ ਤਾਂ ਖਿੜਕੀ 'ਚ ਖੜੀ ਆ ਵੀ ਸਾਗ ਦਾ ਸ਼ੂਟ ਲੈਣ ਵਾਸਤੇ। ਤਾਂ ਇਹ ਬੜਾ ਵੱਡਾ ਵੱਡਾ ਗੰਦਲ ਹੀ ਬੜੀ ਮੋਟੀ ਮੋਟੀ ਹੋ ਗਈ ਨਾ, ਕਿੱਡੀ ਮੋਟੀ ਮੋਟੀ ਗੰਦਲ। ਆਹ ਵੇਖੋ ਜੀ, ਮਨਵੀਰ ਨੇ ਵੀ ਤੋੜ ਲਿਆ ਹੈਗਾ ਸਾਗ। ਸਾਗ ਤੋੜ ਕੇ ਬੜੀ ਖੁਸ਼ ਹੋਣ ਡਈ। ਦੇਖੋ ਜੀ, ਆਹ ਸਾਗ ਤੋੜ ਕੇ ਬੜੀ ਖੁਸ਼ ਹੋਣ ਡਈ ਮਨਵੀਰ। ਹਾਂ ਦੇਖੋ ਜੀ, ਮਨਵੀਰ ਸਾਗ ਤੋੜ ਕੇ ਬੜੀ ਖੁਸ਼ ਹੋਣ ਡਈ ਆ। ਵੇਖੋ, ਵੇਖੋ ਜੀ। ਉਹਦੇ ਫੁੱਲ ਹੀ ਤੋੜ ਲਿਆ ਕੱਲਾ ਸਰੋਂ ਦਾ। ਹਾਂ, ਰੋਣ ਲੱਗੀ ਬਸ।
ਆਹ ਦੇਖੋ ਜੀ, ਅਸੀਂ ਗਾਜਰਾਂ ਹੀ ਮੰਮੀ ਨੇ ਪੱਟ ਦਿੱਤੀਆਂ, ਧੋ ਸਵਾਰ ਲਈਆਂ ਗਾਜਰਾਂ ਨੂੰ। ਗਾਜਰਾਂ ਲਾਲ ਸੂਈਆਂ ਨਿਕਲੀਆਂ, ਦੇਖੋ ਘਰ ਦੀਆਂ ਗਾਜਰਾਂ ਪੱਟੀਆਂ ਅਸੀਂ, ਲਾਲ ਲਾਲ ਗਾਜਰਾਂ। ਅੱਜ ਗਾਜਰਾਂ ਬਣਨਗੀਆਂ ਆਪਣੇ ਤੇ ਫਿਰ ਸਾਗ ਦੀ ਤਿਆਰੀ ਕਰਕੇ ਵੀ ਸਾਗ ਬਣੇਗਾ। ਤੇ ਮਨਵੀਰ ਮਾਲਿਸ਼ ਕਰਾ ਕੇ ਸੌਂ ਗਈ ਹੈ, ਮਾੜਾ ਜਿਹਾ ਰਾੜ ਪਾਣਾ ਘਟਿਆ ਇਹਨੇ। ਸੁੱਤੀ ਉੱਠ ਕੇ ਫਿਰ ਸ਼ੁਰੂ ਚਾਰਜ ਹੋ ਰਹੀ, ਮਤਲਬ ਚਾਰਜ ਹੋਏਗੀ, ਫਿਰ ਚਾਰਜ ਹੋਣ ਤੋਂ ਬਾਅਦ ਫਿਰ ਟਰਾਈ ਟਰਾਈ ਕਰੇਗੀ, ਹਨਾ ਮਨਵੀਰ? ਹੋ ਰਹੀ ਨਵਾਈ ਧਵਾਈ। ਹੁਣ ਸਾਗ ਜਿਹੜੀ ਧੋਣ ਦੀ ਵਾਰੀ ਆ ਗਈ ਆ, ਸਾਗ ਧੋ ਕੇ ਰੱਖ ਦੇਵਾਂਗੇ, ਚੰਗੀ ਤਰ੍ਹਾਂ ਨਿਚੜ ਜਾਏਗਾ ਸਾਗ। ਆਹ ਦੇਖੋ ਸਾਗ, ਦੇਖੋ ਮੋਟੀ ਮੋਟੀ ਗੰਦਲ ਦਾ ਸਾਗ। ਤੇ ਇੱਧਰ ਫੜੀ ਪਾਲਕ ਸਾਡੀ, ਤੇ ਮਨਵੀਰ ਇੱਧਰ ਨਹਾ ਨੂਹ ਕੇ ਆ ਗਈ ਹੈ। ਹਨਾ, ਹੁਣ ਸੋਏਗੀ ਇਹ, ਸੋਏਗੀ। ਦੇਖੋ ਜੀ, ਮਨਵੀਰ ਵੀ ਹੁਣ ਨਹਾ ਧੋ ਕੇ ਸੌਂ ਗਈ ਹੈ। ਹਾਂ, ਹੱਥ ਨਾਲ ਸੌਂ ਗਈ ਮੇਰੇ। ਹੁਣ ਨਹਾ ਧੋ ਲਿਆ, ਇਹਨੂੰ ਸੌਂ ਜਾਏਗੀ, ਟਿਕ ਜਾਏਗੀ, ਸੋ ਚੰਗੀ ਗੱਲ ਹੈ। ਥੋੜ੍ਹਾ ਜਿਹਾ ਹੋਰ ਕੰਮ ਕਾਰ ਅਸੀਂ ਕਰ ਲੈਂਦੇ ਹਾਂ ਜਿੰਨਾ ਟਾਈਮ ਸੁੱਤੀ ਇਹ। ਹਾਂ ਜੀ, ਸਾਡਾ ਸਾਗ ਧੋ ਧੂ ਕੇ ਰੈਡੀ ਕਰ ਲਿਆ ਹੋਇਆ ਸੀਗਾ ਤੇ ਚੁੱਲ੍ਹੇ 'ਚ ਅਸੀਂ ਅੱਗ ਬਾਲ ਲਈ ਹੈ। ਚੁੱਲ੍ਹੇ 'ਚ ਅਸੀਂ ਅੱਗ ਬਾਲ ਲਈ ਹੈ ਤੇ ਮੰਮੀ ਉਦੋਂ ਲੱਕੜਾਂ ਲੁੱਕੜਾਂ ਤੋੜਨ ਡੇ ਆ। ਚੁੱਲ੍ਹੇ ਦਾ ਸਾਗ ਬਣੇਗਾ ਅੱਜ। ਹਾਂ ਦੇਖੋ ਜੀ, ਸਾਡੀ ਹੈਲਪ ਕਰਾਉਣ ਵਾਸਤੇ ਮਨਵੀਰ ਦੀ ਭੂਈ ਵੀ ਆ ਗਏ ਹੋਏ ਆ ਵੀ ਸਾਗ ਬਣਾਉਣ ਵਾਸਤੇ ਨਾਲ। ਆਹ ਦੇਖੋ ਜੀ, ਮਨਵੀਰ ਵੀ ਆ ਗਈ ਬਾਹਰ। ਲਓ ਜੀ, ਸਾਡਾ ਹੁਣ ਸਾਗ ਕੁਤਰਨ ਵਾਸਤੇ ਤਿਆਰ ਹੋ ਚੁੱਕਾ ਸੀਗਾ। ਆਹ ਦੇਖੋ ਜੀ, ਥੋੜਾ ਕੁਤਰ ਲਿਆ ਵਾ। ਠੰਡ ਬਹੁਤ ਸੀਗੀ ਤੇ ਮਨਵੀਰ ਨੂੰ ਲੈ ਕੇ ਅੰਦਰ ਬੈਠੀ ਸੀਗੀ ਮੈਂ। ਸਾਗ ਦਾ ਕੰਮ ਸਾਰਾ ਦਿਨ ਦਾ ਹੁੰਦਾ, ਇਸ ਵਾਰ ਸਾਡਾ ਸਾਗ ਲੇਟ ਹੋ ਗਿਆ ਜੀ। ਸਾਗ ਅਸੀਂ ਪਤੀਲੇ ਵਿੱਚ ਪਾ ਦਿੱਤਾ ਹੋਇਆ, ਥੋੜਾ ਜਿਹਾ ਪਿਆ, ਥੋੜਾ ਨੀਵਾਂ ਥੱਲੇ ਹੋ ਜਾਏਗਾ ਸੇਕ ਲਾ ਕੇ, ਤੇ ਇਹਨੂੰ ਫਿਰ ਅਸੀਂ ਆਹ ਵਾਲਾ ਸਾਗ ਪਾਵਾਂਗੇ ਵਿੱਚ ਇਹਦੇ। ਤੇ ਆਹ ਦੇਖੋ ਜੀ, ਮੰਮੀ ਨੇ ਥੱਲੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ, ਦੀਦੀ ਨੇ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਆਲੇ ਦੁਆਲਿਓਂ, ਤੇ ਮੈਂ ਕਰਦੀ ਤੁਹਾਨੂੰ ਦੱਸਦੀ ਅੰਦਰ ਜਾ ਕੇ। ਠੰਡ ਦਾ ਮੌਸਮ ਹੋਵੇ ਤੇ ਚਾਹ ਨਾ ਬਣੇ, ਇੱਦਾਂ ਹੋ ਨਹੀਂ ਸਕਦਾ ਜੀ। ਠੀਕ ਹੈ ਜੀ, ਹੁਣ ਥੋੜ੍ਹਾ ਕੰਮ ਹਲਕਾ ਹੋਇਆ ਸੀਗਾ ਤੇ ਮਨਵੀਰ ਸੌਂ ਗਈ ਆ, ਇਸ ਕਰਕੇ ਫਟਾਫਟ ਆਪਾਂ ਚਾਹ ਧਰ ਦਿੱਤੀ ਆ ਤੇ ਚਾਹ ਪੀਵਾਂਗੇ ਆਪਾਂ, ਗੁੜ ਵਾਲੀ ਚਾਹ। ਚਾਵਾਂ ਦੇ ਗਲਾਸ ਭਰ ਲਏ ਅਸੀਂ ਤੇ ਚਾਹਾਂ ਪੀਵਾਂਗੇ ਆਪਾਂ ਗਰਮ ਗਰਮ। ਤੇ ਧੁੱਪ ਨੇ ਵੀ ਦਰਸ਼ਨ ਦੇ ਦਿੱਤੇ ਥੋੜ੍ਹੇ ਜਿਹੇ ਆਪਣੇ। ਠੰਡ ਬਹੁਤ ਸੀ ਅੱਜ, ਹਵਾ ਬਹੁਤ ਚੱਲਦੀ ਵੀ, ਠੰਡ ਬਹੁਤ ਸੀਗੀ। ਚਲੋ ਮੰਮਾ, ਚਾਹ ਪੀ ਲਓ ਪਹਿਲਾਂ। ਕਹਿੰਦੇ ਠੰਡ ਪਈ, ਠੰਡ ਪਈ, ਠੰਡ ਤੇ ਜ਼ੋਰ ਵਿਖਾਉਣਾ ਸੀ ਆਪਣਾ ਫਿਰ ਇੱਕ ਵਾਰੀ। ਆਹ ਵੇਖੋ ਜੀ, ਹੁਣ ਜਿਹੜਾ ਥੋੜਾ ਸਾਗ ਰਹਿ ਗਿਆ ਸੀ ਵਿੱਚ ਪਾ ਕੇ ਥੱਲੇ ਥੱਲੇ ਕਰੀ ਜਾਣਾ ਹੌਲੀ ਹੌਲੀ ਇਹਨੂੰ ਆਪਾਂ। ਹਰ ਕਿਸੇ ਨੂੰ ਸਾਗ ਬਣਾਉਣਾ ਤਾਂ ਆਉਂਦਾ ਹੀ ਹੈਗਾ। ਹੋਰ ਪੈ ਜਾਣਾ ਜੀ। ਦੇਖੋ ਜੀ, ਲਗਭਗ ਸਾਡਾ ਸਾਗ ਬਿਲਕੁਲ ਨੇੜੇ ਹੀ ਹੈਗਾ ਬਣਨ ਦੇ, ਤੇ ਦਿਖਦਾ ਨਹੀਂ ਪਿਆ ਹੈਗਾ। ਜਿਹੜੀ ਮਦਨਾ ਦਿਖਾਇਆ ਇੱਕ ਵਾਰੀ, ਥੋੜਾ ਜਿਹਾ ਬਸ ਫਰਕ ਰਹਿ ਗਿਆ ਮਾੜਾ ਜਿੰਨਾ ਹਜੇ ਦੇਖਿਆ ਸੀ ਜੀ, ਹੋਣੀ ਹੋਣੀ ਥੋੜਾ ਜਿੰਨਾ ਕੱਚਾ ਰਹਿ ਗਿਆ ਵਾ। ਹਜੇ ਥੋੜਾ ਮੰਮੀ ਦੇਖਣਗੇ ਆ ਕੇ, ਮੰਮੀ ਨੂੰ ਬੁਲਾਇਆ, ਹੁਣ ਮੰਮੀ ਦੇਖਾਂਗੇ। ਤੇ ਇੱਧਰ ਮਨਵੀਰ ਕੌਰ ਜਾਗ ਪਈ ਸੀ ਤੇ ਫਿਰ ਮੇਰੀ ਗੋਦੀ 'ਚ ਆ ਕੇ ਸੌਂ ਗਈ ਹੈ। ਹਾਂ ਲਓ ਜੀ, ਸਾਗ ਸਾਡਾ ਤਿਆਰ ਹੋ ਗਿਆ, ਚਾਲਣ ਪਾਉਣਾ ਸ਼ੁਰੂ ਕਰ ਦਿੱਤਾ ਇਸ ਵਿੱਚ ਇਹਦੇ ਮੱਕੀ ਦਾ ਆਟਾ।
ਜਾ ਕੇ ਤੇ ਪਾਣੀ।
ਆਲਣ ਪਾਇਆ ਤੇ ਫਿਰ ਮੋਟਾ ਹੋ ਜਾਂਦਾ ਫਿਰ ਦੁਬਾਰਾ। ਹੋਰ ਥੋੜਾ ਜਿਹਾ ਪਾਣੀ ਪਾ ਸਕਦੇ ਆ ਪਾਣੀ।
ਪਾਣੀ ਪਾਉਣਾ ਪੈਣਾ ਤੁੜਕੇ ਚ। ਮੈਨੂੰ ਪਤਾ ਹੀ।
ਹਾਂ ਲਓ ਜੀ, ਸਾਗ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੋਇਆ, ਘੁਲ ਵੀ ਗਿਆ। ਖੁਸ਼ਬੂ ਇੰਨੀ ਸੋਹਣੀ ਆਉਂਦੀ ਪਈ ਨਾ ਪੁੱਛੋ ਨਾ ਤੇ। ਆਪਾਂ ਤੜਕਾ ਵੀ ਤਿਆਰ ਕਰ ਲਿਆ ਸੀ ਮੈਂ ਪਹਿਲਾਂ ਹੀ। ਆਹ ਵੇਖੋ ਜੀ, ਸੁੱਤੀ ਪਈ ਸੀ ਮਨਵੀਰ, ਤੜਕਾ ਪਹਿਲਾਂ ਤਿਆਰ ਕਰ ਲਿਆ ਸੀਗਾ। ਤੜਕਾ ਲਾ ਲਈਏ ਸਾਗ ਨੂੰ ਆਪਾਂ ਫਿਰ। ਆਹ ਜੀ, ਤੜਕਾ ਲੱਗ ਗਿਆ ਜੀ ਸਾਗ ਨੂੰ। ਮੱਕੀ ਦੀ ਰੋਟੀ ਬਣਾ ਕੇ ਤੇ ਫਿਰ ਸਰੋਂ ਦਾ ਸਾਗ ਨਾਲ ਸਵਾਦ ਲੱਗੇਗਾ। ਲਓ ਜੀ, ਫਿਰ ਹੋ ਗਿਆ ਚਾਹ ਦਾ ਟਾਈਮ, ਸ਼ਾਮ ਦਾ ਟਾਈਮ। ਚਾਹ ਪੀਂਦੇ ਪਏ ਅਸੀਂ ਤੇ ਪੈਕ ਕਰ ਦਿੱਤਾ ਹੋਇਆ ਸਾਗ ਦੀ। ਦੀਦੀ ਨੇ ਬਹੁਤ ਮਿਹਨਤ ਕੀਤੀ ਸਾਗ ਵਾਸਤੇ। ਪਹਿਲਾਂ ਦੀਦੀ ਨੂੰ ਜਾਂਦਾ ਵੀ ਤੇ ਸਹਿਜ ਨੂੰ ਹਰਮਨ ਨੂੰ ਛੱਡ ਕੇ ਆਏ ਭਾਈ ਟਿਊਸ਼ਨ ਦੇ। ਅੱਜ ਅੜੀ ਕਰਦੇ ਪਏ ਸੀ ਨਾ। ਹਾਂ, ਅੱਜ ਅੜੀ ਕਰਦੇ ਪਏ ਸੀ। ਦੀਦੀ ਇੱਥੇ ਸੀਗੇ ਤੇ ਇਸ ਕਰਕੇ ਕਹਿੰਦੇ ਸੀ ਅਸੀਂ ਨਹੀਂ ਜਾਣਾ ਹਨਾ। ਤੇ ਮਨਵੀਰ ਹਜੇ ਸੌ ਰਹੀ ਭੂਆ ਦੀ ਗੋਦ 'ਚ ਹਨਾ। ਮਨਵੀਰ ਬਾਅਦ ਚੋਂ ਰੜ ਪਾਏਗੀ। ਤੇ ਚਲੋ ਅਸੀਂ ਚਾਹ ਪੀ ਲਈਏ ਤਾਂ ਫਿਰ ਆਪਾਂ ਮੱਕੀ ਦੀ ਰੋਟੀਆਂ ਬਣਾ ਕੇ ਫਿਰ ਤੁਹਾਨੂੰ ਮਿਲਾਂਗੇ, ਫਿਰ ਟੇਸਟ ਦੱਸਾਂਗੇ ਕਿੱਦਾਂ ਦਾ ਬਣਿਆ ਸਾਗ। ਤੇ ਸਰਬ ਨੇ ਲੈ ਕੇ ਆਇਆ ਮਨਵੀਰ ਵਾਸਤੇ
ਟੋਪੀ।
ਇਹ ਕੈਪ ਲੈ ਕੇ ਆਂਦੀ ਹੈ, ਟੋਪੀ ਲੈ ਕੇ ਆਂਦੀ ਆ।
ਗਿਫਟ ਮਿਲੀ ਹੈ ਜੀ।
ਅੱਛਾ।
ਗਿਫਟ ਮਿਲੀ ਹੈ ਜੀ ਮਨਵੀਰ ਨੂੰ ਖਾਸ ਕਰਕੇ।
ਠੀਕ ਹੈ।
ਗਿਫਟ ਮਿਲੀ ਹੈ ਜੀ। ਹਾਂਜੀ, ਆਹ ਦੇਖੋ ਜੀ, ਮੈਂ ਤੇ ਆਹ ਦੇਖੋ ਕਿੰਨਾ ਕਿੰਨਾ ਸਮਾਨ ਦੇਤਾ। ਬਿਬ ਪਹਿਲਾਂ ਛੋਟੇ।
ਇਹ ਤੁਸੀਂ ਲੈ ਕੇ ਆਂਦੇ ਨਾ?
ਹਾਂ, ਇਹ ਬਿਬ ਆ ਵਾਟਰਪ੍ਰੂਫ।
ਅੱਛਾ ਜੀ।
ਹਾਂ, ਇਹ ਵੀ ਗਿਫਟ ਹੀ ਹੈ ਜੀ।
ਅੱਛਾ ਅੱਛਾ, ਇਹ ਵੀ ਗਿਫਟ ਮਿਲ ਗਿਆ।
ਗਿਫਟ ਮਿਲੇ ਆ ਜੀ ਆਹ ਸਾਰੇ। ਆਹ ਵੀ ਗਿਫਟ ਮਿਲੇ ਆ, ਆਹ ਵੀ ਮਨਵੀਰ ਨੂੰ ਗਿਫਟ ਮਿਲੇ ਆ, ਆਹ ਵੀ ਕਾਟਨ ਦੇ ਬਿਬ, ਇਹ ਵੀ ਮਨਵੀਰ ਨੂੰ ਸਾਰੇ ਗਿਫਟ ਮਿਲੇ ਆ। ਅੱਜ ਦੇਖੋ ਕਿੰਨੇ ਸਾਰੇ ਗਿਫਟ ਮਿਲੇ ਮਨਵੀਰ ਨੂੰ। ਆਹ ਵੀ ਟੋਪੀ ਸਪੈਸ਼ਲ ਉਹਨਾਂ ਵੱਲੋਂ ਗਿਫਟ ਹੈ, ਜਿਹਨੇ ਤੇ ਆਪਾਂ ਵੀਡੀਓ ਬਣਾਈ ਹੈ ਜੀ। ਉਹ ਕਹਿੰਦੇ ਸਾਡੇ ਵੱਲੋਂ ਤੁਹਾਡੇ ਕਾਕੇ ਨੂੰ ਇਹ ਗਿਫਟ ਹੈ ਜੀ ਲੋਹੜੀ ਦਾ। ਮੈਂ ਕਿਹਾ ਠੀਕ ਹੈ ਜੀ, ਸਤ ਬਚਨ ਜੀ। ਸੋ ਦੋਸਤੋ, ਵੀਡੀਓ ਹੋ ਗਈ ਬੱਚਿਆਂ ਦੇ ਕੱਪੜੇ ਆ, ਸੱਚ ਵਿੱਚ ਬੱਚਿਆਂ ਦੇ ਸੂਟਾਂ ਦੀ ਵੀਡੀਓ ਹੈ, ਹਰੀ ਸਿੰਘ ਵਲੌਗ ਚੈਨਲ ਤੇ ਆਊਗੀ। ਅੱਜ ਮੈਂ ਇਸ ਵੀਡੀਓ ਦੇ ਵਿੱਚ ਨਾਮ ਮੈਂਸ਼ਨ ਕਰ ਦੂੰਗਾ ਆਪਣੇ ਚੈਨਲ ਦਾ ਤੇ ਨਾਮ ਵੀ ਮੈਂਸ਼ਨ ਕਰਦਾ, ਹੋ ਸਕੇ ਤਾਂ ਆਪਾਂ ਲਿੰਕ ਵੀ ਥੱਲੇ ਪ੍ਰੋਵਾਈਡ ਕਰਾਂਗੇ ਆਪਣੇ ਦੂਜੇ ਚੈਨਲ ਤੇ। ਤੁਸੀਂ ਉੱਥੇ ਜਾ ਕੇ ਕਲਿੱਕ ਕਰਕੇ ਉਸ ਸਾਡੇ ਚੈਨਲ ਤੇ ਪਹੁੰਚ ਕੇ ਬੱਚਿਆਂ ਦੇ ਸੂਟਾਂ ਦੀਆਂ ਸੇਲਾਂ, ਬਹੁਤ ਸਸਤੇ ਸੂਟ ਹੈ ਤੇ ਕੁਆਲਿਟੀ ਨੰਬਰ 1 ਹੈ। ਵਿੰਟਰ ਦੇ ਸੂਟ ਹੈ ਸਾਰੇ ਮੋਟੇ ਤੇ ਕੁਆਲਿਟੀ ਨੰਬਰ 1 ਹੈ, ਬਹੁਤ ਸਸਤੇ ਰੇਟ ਲੱਗੇ ਆ ਜੀ। ਐਦਾਂ ਦੇ ਆਫਰ ਤੁਹਾਨੂੰ ਦੁਬਾਰਾ ਨਹੀਂ ਮਿਲਣੇ। ਵੀਡੀਓ ਜ਼ਰੂਰ ਤੁਸੀਂ ਦੇਖਿਓ ਤੇ ਘਰ ਬੈਠੇ ਮੰਗਵਾ ਵੀ ਸਕਦੇ ਹੋ ਜੀ। ਤੇ ਅੱਗੇ ਤੁਸੀਂ ਗਿਫਟ ਦੇਖ ਲਓ ਇੱਕ ਵਾਰੀ ਫਿਰ ਤੋਂ ਜੀ।
ਵਾਹ, ਆਹ ਬੜੇ ਸੋਹਣੇ ਕੀ ਹੈਗੇ।
ਇਹ 'ਚ ਸਾਰੇ ਇਹ 'ਚ ਦਸਤਾਨੇ ਆ, ਪੈਰਾਂ ਦੇ ਜਰਾਬਾਂ।
ਵਾਹ।
ਤੇ ਆਪਾਂ ਕੈਪ ਪਾ ਕੇ ਦਿਖਾਈਏ ਫਿਰ ਮਨਵੀਰ।
ਹਾਂ, ਮਨਵੀਰ ਅਜੇ ਪਹਿਲੇ ਹੀ ਸਿਰੇ ਕੋਲ ਕੈਪ ਲਾ ਕੇ ਹਟੀ ਹੋਣੀ ਹੋਣੀ ਆਪਣੀ।
ਮੇਰੇ ਹੱਥ ਠੰਡੇ ਆ ਕਾਕਿਆ।
ਨਹੀਂ, ਕੀ ਬਣੀ ਹੈ ਸ਼ਿਕਾਗੋ ਮੇਰਾ।
ਅੱਛਾ, ਵੈਸੇ ਚੱਕ ਕੇ ਦਿਖਾਈਏ ਹੁਣ।
ਹਾਂ, ਇਹਨੂੰ ਚੱਕ ਕੇ ਰੱਖੋ, ਇਹਨੇ ਕਹਿਣਾ ਫਿਰ ਮੈਨੂੰ।
ਮੈਚ ਕਰ ਗਈ ਉਹਦੇ ਲਗਭਗ ਹਨਾ।
ਆਹ ਕੀ ਗੁੱਟ ਉਲਟੇ ਗਲੁੱਟੇ ਬਣ ਗਏ।
ਨਹੀਂ, ਲੱਡੂ ਨਾਲ ਲੱਡੂ।
ਲੱਡੂ ਲੱਡੂ।
ਕਿੱਦਾਂ ਦੀ ਲੱਗਦੀ ਦੱਸੋ ਜੀ ਤੁਸੀਂ ਦੇਖ ਕੇ। ਸੂਟ ਕੀਤੀ ਕਿ ਨਹੀਂ ਕੀਤੀ, ਜੱਚੀ ਕਿ ਨਹੀਂ ਜੱਚੀ?
ਜੱਚ ਗਈ, ਜੱਚ ਗਈ, ਜੱਚ ਗਈ।
ਲੱਡੂ ਵਾਲੀ ਕੈਪ, ਲੱਡੂ ਵਾਲੀ ਕੈਪ ਮਿਲ ਗਈ ਜੀ ਕਾਕੇ ਸਾਡੇ ਨੂੰ। ਲਓ ਜੀ, ਆਪਣਾ ਆ ਗਿਆ ਜੀ ਲੰਗਰ, ਆ ਗਿਆ ਜੀ ਆਪਣਾ ਰਾਤ ਦਾ। ਮੱਕੀ ਦੀਆਂ ਰੋਟੀਆਂ ਸਾੜ ਸਾੜ ਕੇ ਲਾਤੀਆਂ ਸਰਬ ਨੇ।
ਨਹੀਂ, ਆ ਦੇਖੋ, ਸੜੀ ਕੋਈ ਰੋਟੀ।
ਸਹੀ ਆ ਨਾ? ਤੇ ਨਾਲ ਆ ਗਿਆ ਸਾਗ ਘਿਓ ਪਾ ਕੇ ਦੇਸੀ ਘਰ ਦਾ।
ਪਤਲੀ ਰੋਟੀ ਨਾਲ ਲੱਥੀ ਦੇਖੋ ਕਿੰਨੀ ਵਧੀਆ।
ਨਾਲ ਆ ਗਈ ਤਿੱਖੀ ਮਿਰਚ, ਛੋਟੀ ਲਾਲ ਮਿਰਚਾਂ ਹਰ ਇਹ ਨਹੀਂ ਖਾਣੀਆਂ ਹੈਗੀਆਂ।
ਲਾਲ ਨਹੀਂ ਹੈਗੀਆਂ ਇਹ।
ਹਾਂ।
ਹਰੀਆਂ ਨੇ, ਉਦਾਂ ਕਾਲੀ ਹੋ ਜਾਂਦੀ ਜਿਹੜੀ ਆਪਣੀ ਘਰ ਦੀ।
ਠੀਕ ਆ। ਸੋ ਦੋਸਤੋ, ਆਪਾਂ ਹੁਣ ਰਾਤ ਦੀ ਰੋਟੀ ਖਾ ਲਈਏ ਜੀ ਤੇ ਆਪਾਂ ਵੀਡੀਓ ਦੇ ਇੱਥੇ ਐਂਡ ਕਰ ਦਈਏ ਹੁਣ ਫਿਰ।
ਪਹਿਲਾਂ ਸਾਗ ਟੇਸਟ ਨਹੀਂ ਕਰਨਾ ਇਹਦਾ?
ਸਾਗ ਟੇਸਟ ਕਰਕੇ ਦੱਸੋ, ਜਲਦੀ ਦੱਸੋ ਜੀ। ਉਧਰ ਕਾਕਾ ਸੁੱਤਾ ਪਿਆ, ਘੂੰ ਘੂੰ ਕਰੀ ਜਾਂਦਾ ਪਿਆ, ਵੇਖੋ। ਕਿੱਦਾਂ ਹੁਣ ਟੇਸਟ, ਨਮਕ ਵਗੈਰਾ ਠੀਕ ਆ?
ਟੇਸਟ ਬਹੁਤ ਵਧੀਆ ਹੈ।
ਅੱਛਾ।
ਨਮਕ ਆਪਾਂ ਰਾਈਟ ਰੱਖਦੇ ਹਾਂ, ਆਪਣੇ ਹਿਸਾਬ ਨਾਲ ਪਾਉਂਦੇ ਹਾਂ।
ਆਹ ਗੁਬਾਰਾ ਦਿਖਾਤਾ ਨਾ, ਲਟਕਦਾ ਪਿਆ ਪੱਖੇ ਨਾਲ।
ਜਿਵੇਂ ਲੋੜ ਹੋਵੇ।
ਇਹ ਆਪਾਂ ਮਨਵੀਰ ਵਾਸਤੇ ਲਟਕਾਇਆ। ਮਨਵੀਰ ਇਸ ਟਾਈਮ ਮੰਮੀ ਦੀ ਗੋਦੀ 'ਚ।
ਦੂਜੇ ਵਾਲਾ ਫਟ ਗਿਆ ਹੀ ਹੈ।
ਤੇ ਅਸੀਂ ਹੁਣ ਖਾਣ ਲੱਗੇ ਹਾਂ ਰੋਟੀ ਰਾਤ ਦੀ।
ਰੋਟੀ ਤੁਸੀਂ ਟੇਸਟ ਕਰਨਾ?
ਮੈਂ ਇੱਕੋ ਵਾਰੀ ਹੁਣ ਕਰ ਲੈਣਾ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ।
ਹਾਂ।
ਅਸੀਂ ਹੌਲੀ ਤਾਂ ਕਰਕੇ ਬੋਲਦੇ ਵੀ ਮਨਵੀਰ ਨਾ ਉੱਠ ਪਵੇ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ ਜੀ, ਸਾਂਭ ਕੇ ਰੱਖੋ,
ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ, ਘਰ ਦੇ ਬੱਚਿਆਂ ਨਾਲ ਹਾਂਜੀ, ਇੱਕ ਆਪਾਂ ਹੋਰ ਸੁਨੇਹਾ ਦੇਈਦਾ, ਨਸ਼ਿਆਂ ਦਾ ਦਰਿਆ ਵਗ ਰਿਹਾ, ਉਸ ਨੂੰ ਨੱਥ ਪਾਈ ਜਾਵੇ।
ਪੰਜਾਬੀ ਬੋਲਿਆ ਕਰੋ ਜੀ।
ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਤਿਆਗੋ ਪੰਜਾਬੀਓ।
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਪ੍ਰੈਸ ਕਰਿਓ।
ਲਾਈਕ ਕਰਿਓ, ਬੈਲ ਆਈਕਨ ਦੇ ਬਟਨ ਨੂੰ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।